ਕੀ ਨਾਮ ਹੈ ਸਰ ਤੁਹਾਡਾ?
ਮੈਂ ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ, ਕੀ ਜੌਬ ਕਰਦੇ ਸੀ ਤੇ?
ਮੈਂ ਪੰਜਾਬ ਸਿੰਧ ਬੈਂਕ ਤੋਂ ਰਿਟਾਇਰਡ ਹਾਂ ਜੀ 1997 ਤੋਂ।
ਤੇ ਇੱਕ ਤੁਹਾਡੇ ਨਾਲ ਘਟਨਾ ਵਾਪਰੀ ਹੈ, ਕੀ ਹੈ ਮਾਮਲਾ ਸਾਰਾ ਜੀ?
ਮਾਮਲਾ ਇਹ ਹੈ ਕਿ ਇਹ ਅਗਸਤ 24 ਦੀ ਗੱਲ ਆ ਜੀ। ਮੈਂ ਘਰ 'ਚ ਇਕੱਲਾ ਹੀ ਸੀ, ਬੱਚੇ ਮੇਰੇ ਬਾਹਰ ਆ, ਮੇਰੀ ਵਾਈਫ ਵੀ ਬਾਹਰ ਗਈ ਹੋਈ ਸੀ। ਮੈਨੂੰ ਇੱਕ ਫੋਨ ਆਉਂਦਾ, ਉਹ ਬੰਦਾ ਕਹਿੰਦਾ ਕਿ ਮੈਂ ਦਿੱਲੀ ਏਅਰਪੋਰਟ ਤੋਂ ਇੰਸਪੈਕਟਰ ਕਸਟਮ ਬੋਲ ਰਿਹਾ, ਤੁਹਾਡੇ ਨਾਂ ਤੇ ਕੋਈ ਅਸੀਂ ਇੱਥੇ ਕੋਰੀਅਰ ਫੜਿਆ, ਉਹ ਕੋਰੀਅਰ ਦੇ ਵਿੱਚ ਕੁਝ ਇਲੀਗਲ ਚੀਜ਼ਾਂ ਨੇ, ਕੁਝ ਪਾਸਪੋਰਟ ਨੇ, ਕੁਝ ਡਰੱਗਸ ਨੇ। ਕੀ ਤੁਸੀਂ ਇਹ ਪਾਸਪੋਰਟ, ਇਹ ਜਿਹੜਾ ਕੋਰੀਅਰ ਹੈ ਇਹ ਬੰਬੇ ਤੋਂ ਹੋਇਆ, ਕੀ ਤੁਸੀਂ ਇਹ ਕੀਤਾ? ਮੈਂ ਕਿਹਾ ਵੀ ਨਹੀਂ, ਮੈਂ ਤਾਂ ਕਦੇ ਬੰਬੇ ਗਿਆ ਹੀ ਨਹੀਂ, ਨਾ ਮੇਰਾ ਇਹ ਕੋਰੀਅਰ ਆ, ਨਾ ਮੈਂ ਕੀਤਾ। ਉਹ ਮੈਨੂੰ ਮੀਨ ਦੇ ਟਾਈਮ ਕਹਿੰਦਾ, ਨਹੀਂ ਜੀ, ਇਹਦੀ ਰਿਪੋਰਟ ਆ ਜਿਹੜੀ ਸਾਨੂੰ CBI Delhi ਨੂੰ ਕਰਨੀ ਪੈਣੀ ਆ ਤੇ ਤੁਸੀਂ ਆਨਲਾਈਨ ਹੀ ਬਣੇ ਰਹੋ, ਮੈਂ ਤੁਹਾਡਾ ਜਿਹੜੀ ਕਾਲ ਆ ਇਹ ਸਾਰੀ CBI Delhi Safdarjung ਨੂੰ, ਹੈੱਡ ਆਫਿਸ ਨੂੰ ਭੇਜ ਰਿਹਾ। ਫਿਰ ਉੱਥੋਂ ਮੈਨੂੰ ਕੋਈ ਮਿਸਟਰ ਅਨਿਲ ਯਾਦਵ ਨੇ ਪੁਲਿਸ, ਉਹਨਾਂ ਨੇ ਕਿਹਾ ਕਿ ਮੈਂ ਪੁਲਿਸ ਆਫੀਸਰ ਆ, ਤੁਸੀਂ ਮੈਨੂੰ ਦੱਸੋ ਤੁਸੀਂ ਇਹ ਪਾਰਸਲ ਕੀਤਾ? ਮੈਂ ਕਿਹਾ ਵੀ ਨਹੀਂ ਕੀਤਾ। ਕਹਿੰਦੇ ਅਸੀਂ ਇਸ ਗੱਲ ਤੇ ਕਿਵੇਂ ਵਿਸ਼ਵਾਸ ਕਰ ਲਈਏ, ਅਸੀਂ ਇਹਦੀ ਇਨਕੁਆਇਰੀ ਕਰਾਂਗੇ। ਮੈਂ ਕਿਹਾ ਵੀ ਜ਼ਰੂਰ ਇਨਕੁਆਇਰੀ ਕਰੋ, ਜਦੋਂ ਮੈਂ ਇਹ 'ਚ ਕੀਤਾ ਹੀ ਕੁਛ ਨਹੀਂ, ਮੈਨੂੰ ਕੀ ਡਰ ਆ। ਫਿਰ ਉਹ ਕਹਿੰਦੇ ਜੀ ਜੇ ਤੁਹਾਡੇ ਕੋਲੇ ਕਿਸੇ ਬੈਂਕ 'ਚ ਅਕਾਊਂਟ ਹੈਗਾ? ਮੈਂ ਕਿਹਾ ਹੈਗਾ ਜੀ। ਕੋਈ ਤੁਹਾਡਾ ਮਿਊਚੁਅਲ ਫੰਡ 'ਚ ਪੈਸੇ? ਮੈਂ ਕਿਹਾ ਹੈਗੇ ਆ ਜੀ। ਸ਼ੇਅਰ ਮਾਰਕੀਟ 'ਚ ਹੈਗੇ ਆ ਜੀ। ਕੋਈ ਪ੍ਰਾਪਰਟੀ? ਮੈਂ ਕਿਹਾ ਨਹੀਂ, ਪ੍ਰਾਪਰਟੀ ਮੇਰੇ ਨਾਂ ਨਹੀਂ ਗੀ, ਮੇਰਾ ਮਕਾਨ ਵੀ ਮੇਰੀ ਵਾਈਫ ਦੇ ਨਾਂ ਸੀ। ਤੇ ਮੈਂ ਕਿਹਾ ਨਹੀਂ। ਉਹ ਮੈਨੂੰ ਕਹਿੰਦੇ ਨਹੀਂ ਜੀ, ਅਸੀਂ ਤੁਹਾਡੇ ਜਿਹੜੇ ਅਕਾਊਂਟਸ ਦੇ ਫੰਡਸ ਆ ਉਹ RBI ਤੋਂ ਲੀਗਲਾਈਜੇਸ਼ਨ ਕਰਾਉਣਾ ਚਾਹੁੰਦੇ ਆ, ਇਸ ਕਰਕੇ ਤੁਸੀਂ ਆਪਦੀਆਂ ਪਾਸਪੋਰਟ ਆਪਦੇ ਕੋਲੇ ਲਿਆਓ ਤੇ ਆਪਣੇ ਗੇਟ ਬੰਦ ਕਰ ਦਿਓ, ਜਿੰਨਾ ਚਿਰ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਤੁਹਾਡੇ ਘਰ ਦੇ ਵਿੱਚ ਕੋਈ ਹੋਰ ਬੰਦਾ ਓਪਰਾ ਨਾ ਆਵੇ, ਤੇ ਅਸੀਂ ਤੁਹਾਡੇ ਅਗੇਂਸਟ ਇੱਕ FIR lodge ਕਰ ਲਈ ਆ, ਕਿਉਂ ਨਾ ਤੁਹਾਨੂੰ ਅਰੈਸਟ ਕੀਤਾ ਜਾਵੇ। ਫਿਰ ਮੈਂ ਉਹਨੂੰ ਕਿਹਾ ਵੀ ਮੈਂ ਸਾਰਾ ਕੁਝ ਕਰਨ ਤੋਂ ਪਹਿਲਾਂ ਕਿਉਂ ਨਾ ਆਪਦੇ ਪੁਲਿਸ ਸਟੇਸ਼ਨ ਜਾ ਕੇ ਮੈਂ ਇਹਦੀ ਰਿਪੋਰਟ ਕਰਾਂ। ਉਹ ਕਹਿੰਦੇ ਨਹੀਂ, ਤੁਸੀਂ ਪੁਲਿਸ ਸਟੇਸ਼ਨ ਨਹੀਂ ਜਾਣਾ, ਇਹਦੇ ਨਾਲ ਪੰਜਾਬ ਪੁਲਿਸ ਦਾ ਕੋਈ ਕੰਸਰਨ ਨਹੀਂ ਗਾ, ਇਹ ਸਾਰਾ ਮਾਮਲਾ ਸਾਡੇ ਹੱਥ 'ਚ ਆ ਤੇ ਅਸੀਂ ਦੇਖਣਾ। ਤੇ ਉਹ ਮੈਂ ਥੋੜ੍ਹਾ ਜਿਹਾ ਡਰ ਗਿਆ। ਮੈਂ ਡਰ ਕੇ ਉਹਨਾਂ ਨੂੰ ਆਪਦੇ ਪਾਸਪੋਰਟ ਦੀਆਂ ਫਰੰਟ ਪੇਜ ਦੀਆਂ ਕਾਪੀਆਂ ਦਿੱਤੀਆਂ, ਫੋਟੋ ਕਾਪੀਆਂ ਮੋਬਾਈਲ ਤੇ ਹੀ, ਮਤਲਬ ਕਿ ਮੈਂ ਮੂਹਰੇ ਮੋਬਾਈਲ ਤੇ ਰੱਖ ਦਿੰਦਾ ਸੀ, ਉਹ ਸਕੈਨ ਕਰ ਲੈਂਦੇ ਸੀ। ਫਿਰ ਉਹਨਾਂ ਨੇ ਲਾਸਟ ਪੇਜ ਸਾਰੀਆਂ ਕਾਪੀਆਂ ਦੇ ਸਕੈਨ ਕੀਤੇ। ਫਿਰ ਮੈਨੂੰ ਜਵਾਨੀ ਪੁੱਛਿਆ ਮਿਊਚੁਅਲ ਫੰਡ 'ਚ ਕਿੰਨੇ ਕੁ ਪੈਸੇ ਆ? ਮੈਂ ਕਿਹਾ ਵੀ 6-7 ਲੱਖ ਰੁਪਈਆ ਹੋਣਾ। ਚਲੋ ਮਿਊਚੁਅਲ ਫੰਡ ਦੇ ਦੱਸਦੇ, ਸ਼ੇਅਰ ਮਾਰਕੀਟ 'ਚ ਕਿੰਨੇ ਆ? ਮੈਂ ਕਿਹਾ ਇੰਨਾ ਕੀ 6-7 ਲੱਖ ਰੁਪਇਆ ਸ਼ੇਅਰ ਮਾਰਕੀਟ 'ਚ। ਤੁਸੀਂ ਉਹ ਪੈਸੇ ਵਿਡਰਾ ਕਰੋ, ਉਹ 2-3 ਦਿਨ 'ਚ ਪੈਸੇ ਆ ਜਾਂਦੇ ਆ, ਉਹ ਕਿਸੇ ਅਕਾਊਂਟ 'ਚ ਪਾਓ, ਫਿਰ ਅਸੀਂ ਉਹ ਤੈਨੂੰ ਦੱਸਦੇ ਉਹ ਪੈਸੇ ਤੁਸੀਂ ਕਿੱਥੇ ਭੇਜਣੇ ਆ। ਫਿਰ 2-3 ਦਿਨ ਬਾਅਦ ਉਹਨਾਂ ਦਾ ਮੈਨੂੰ ਆਉਂਦਾ ਤੇ ਉਹਦੇ ਵਿੱਚ ਕੁਝ ਮੈਨੂੰ ਉਹਨਾਂ ਨੇ account number with bank with ਉਹ ਨਾਂ ਪਰਸਨ ਦਾ ਜਿਹੜਾ ਬੈਨੀਫਿਸ਼ਰੀ ਨੇਮ ਸੀ ਉਹ ਭੇਜੇ ਆ ਵੀ ਇਹਨਾਂ ਅਕਾਊਂਟ ਵਿੱਚ ਇੰਨੇ ਇੰਨੇ ਪੈਸੇ ਭੇਜ ਦਿਓ। ਕੁਝ ਪੈਸੇ ਤਾਂ ਉਹਨਾਂ ਨੇ ਬਹੁਤ ਦੂਰ ਦੂਰ, ਜਿਵੇਂ ਅਸਾਮ 'ਚ ਵੀ ਕਿਸੇ ਅਕਾਊਂਟਾਂ 'ਚ ਮੈਥੋਂ ਮੰਗਾਏ ਆ, ਦਿੱਲੀ ਵੀ ਇੱਕ ਅੱਧਾ ਅਕਾਊਂਟ ਸੀਗਾ, ਕੁਝ ਹੋਰ ਸ਼ਾਇਦ ਕਲਕੱਤਾ ਦਾ ਵੀ, ਵੈਸਟ ਬੰਗਾਲ ਦਾ ਵੀ ਕਿਸੇ ਸ਼ਹਿਰ ਦਾ ਇੱਕ ਸੀਗਾ, ਸਿਲੀਗੁੜੀ ਦਾ ਸ਼ਾਇਦ ਅਕਾਊਂਟ ਸੀਗਾ। ਟੋਟਲ ਮੈਥੋਂ ਉਹਨਾਂ ਨੇ ਇਦਾਂ ਕਰ ਕਰਕੇ 43 ਲੱਖ ਰੁਪਈਆ ਅਗਸਤ ਤੋਂ ਲੈ ਕੇ ਦਸੰਬਰ 24 ਤੱਕ ਵਾਪਸ ਲੈ ਲਿਆ। ਜਿੱਦੇ ਉਹਨਾਂ ਨੇ ਆਖਰੀ ਮੈਨੂੰ ਕਾਲ ਆਉਂਦੀ ਆ, ਮੈਨੂੰ ਕਹਿੰਦੇ ਭਾਈ ਸਾਹਿਬ, ਹਾਂ, ਉਦੋਂ ਪਹਿਲਾਂ ਮੈਂ ਜਦੋਂ ਇੰਗਲੈਂਡ ਜਾਣਾ ਸੀਗਾ, ਮੈਂ ਉਹਨਾਂ ਨੂੰ ਦੱਸਤਾ ਕਿ ਮੈਂ ਇੰਗਲੈਂਡ ਜਾਣਾ, ਕੀ ਮੈਨੂੰ ਦਿੱਲੀ ਪੁਲਿਸ ਉੱਥੇ ਏਅਰਪੋਰਟ ਤੇ ਅਰੈਸਟ ਕਰਨਗੇ? ਉਹ ਕਹਿੰਦੇ ਨਹੀਂ ਜੀ, ਹੁਣ ਤੁਹਾਨੂੰ ਦਿੱਲੀ ਏਅਰਪੋਰਟ ਤੇ ਅਰੈਸਟ ਨਹੀਂ ਕਰਨਗੇ, ਅਸੀਂ ਤੁਹਾਡੇ ਕੁਛ ਫੰਡ ਤਕਰੀਬਨ 15-20 ਲੱਖ ਰੁਪਇਆ ਅਸੀਂ RBI ਤੋਂ ਲੀਗਲਾਈਜੇਸ਼ਨ ਕਰਾ ਲਿਆ, ਜਿਹੜਾ ਕਿ ਸਹੀ ਪਾਇਆ ਗਿਆ। ਇਸ ਕਰਕੇ ਤੁਹਾਨੂੰ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ, ਤੁਸੀਂ ਆਰਾਮ ਨਾਲ ਜਾਓ, ਜਦੋਂ ਆ ਗਏ ਅਸੀਂ ਉਦੋਂ ਤੁਹਾਡੇ ਨਾਲ ਗੱਲ ਕਰਾਂਗੇ। ਮੈਂ 2 ਮਹੀਨੇ ਇੰਗਲੈਂਡ ਰਿਹਾ, ਜੋ ਵਾਪਸ ਆਇਆ ਉਹਨਾਂ ਦੇ ਫਿਰ ਫੋਨ ਆਉਣ ਲੱਗ ਗਏ। ਜਦੋਂ ਆਖਰੀ ਫੋਨ ਉਹਨਾਂ ਨੇ ਮੈਨੂੰ ਕੀਤਾ ਤੇ ਉਹ ਮੈਨੂੰ ਕਹਿੰਦੇ ਜੀ ਭਾਈ ਸਾਹਿਬ, ਹੁਣ ਤੁਹਾਡੀ ਅਸੀਂ ਬੇਲ ਕਰਾਉਣੀ ਹੈ ਤੇ ਤੁਸੀਂ ਸਾਨੂੰ 1 ਲੱਖ ਰੁਪਈਆ ਹੋਰ ਭੇਜੋ। ਮੈਂ 1 ਲੱਖ ਰੁਪਈਆ ਹੋਰ ਭੇਜਤਾ, ਪਰ ਉਹਨਾਂ ਨੇ ਮੈਨੂੰ ਕੋਈ ਬੇਲ ਦਾ ਪੇਪਰ ਵਗੈਰਾ ਕੁਛ ਨਹੀਂ ਭੇਜਿਆ। ਫਿਰ ਉਹਨਾਂ ਨੂੰ ਮੈਂ ਪੁੱਛਿਆ ਵੀ ਭਾਈ ਸਾਹਿਬ, ਤੁਸੀਂ ਜਿਹੜਾ ਲੱਖ ਰੁਪਏ ਤਾਂ ਮੈਥੋਂ ਮੰਗਾਇਆ, ਪਹਿਲਾਂ ਮੈਨੂੰ ਇਹ ਦੱਸੋ ਜਿਹੜੇ ਪੈਸੇ ਪਹਿਲਾਂ ਮੰਗਾਏ ਉਹ ਮੇਰੇ ਕਦੋਂ ਵਾਪਸ ਆਉਣਗੇ? ਉਹ ਕਹਿੰਦੇ ਜੀ ਇਹ ਸਾਰੇ ਪੈਸੇ ਤੁਹਾਨੂੰ ਵਿਦਇਨ 2 ਮੰਥ ਸਾਰੇ ਵਾਪਸ ਹੋ ਜਾਣਗੇ, ਕੋਈ ਪ੍ਰੋਬਲਮ ਨਹੀਂ, ਤੁਸੀਂ ਬੇਫਿਕਰ ਰਹੋ। ਪਰ ਉਸ ਤੋਂ ਪਹਿਲਾਂ ਇੱਕ ਕੰਮ ਕਰੋ, ਇੱਕ ਤੁਹਾਨੂੰ ਅਸੀਂ ਫੋਨ ਨੰਬਰ ਦੇ ਰਹੇ ਹਾਂ 1930, ਤੁਸੀਂ ਇਹ 'ਤੇ ਫੋਨ ਕਰੋ ਕਿ ਆਹ ਗੱਲ ਹੋਈ ਆ, ਆਹ ਬੰਦਿਆਂ ਨੇ ਜੋ ਤੁਹਾਡੇ ਨਾਲ ਹੋਇਆ ਤੁਸੀਂ ਦੱਸੋ, ਉਹ ਸਾਨੂੰ ਇੰਸਟਰਕਸ਼ਨਸ ਦੇਣਗੇ, ਅਸੀਂ ਫਿਰ ਤੁਹਾਡੇ ਪੈਸੇ ਭੇਜਾਂਗੇ। ਪਰ ਉਹ ਮੇਰੇ ਕੋਲ ਨਹੀਂ ਆਏ। ਹਾਰ ਕੇ ਮੈਂ ਫਿਰ ਕਿਸੇ ਬੰਦਿਆਂ ਨਾਲ, ਆਪਦੇ ਯਾਰਾਂ ਦੋਸਤਾਂ ਨਾਲ ਇੱਕ ਦਿਨ ਗੱਲ ਕੀਤੀ, ਉਹ ਕਹਿੰਦੇ ਵੀ ਨਹੀਂ, ਸਾਨੂੰ ਇਹ ਪੁਲਿਸ ਰਿਪੋਰਟ ਕਰ ਦੇਣੀ ਚਾਹੀਦੀ ਹੈ। ਫਿਰ ਮੈਂ SSP ਸਾਹਿਬ ਆਫਿਸ ਮੋਗਾ ਗਿਆ, ਉੱਥੇ ਮੈਨੂੰ ਨਾ ਉਦੋਂ ਪਹਿਲਾਂ ਸੱਚ ਮੈਂ 1930 ਤੇ ਫੋਨ ਕੀਤਾ, ਉਹ ਮੈਨੂੰ ਕਹਿੰਦੇ ਜੀ ਨਹੀਂ, ਤੁਹਾਡਾ ਇਹ ਲੰਮਾ ਚੌੜਾ ਕੰਮ ਆ, ਤੁਸੀਂ ਇੱਦਾਂ ਕਰੋ, ਇੱਥੇ ਸਾਈਬਰ ਕ੍ਰਾਈਮ ਬ੍ਰਾਂਚ ਆ ਤੁਹਾਡੇ SSP ਦਫ਼ਤਰ 'ਚ ਹੀ, ਤੁਸੀਂ SSP ਦਫ਼ਤਰ 'ਚ ਰਹੋ, ਉੱਥੇ ਸਾਰਾ ਰਿਟਨ ਕੰਪਲੇਂਟ ਕਰੋ, ਉਹ ਸਾਰਾ ਐਕਸ਼ਨ ਉਹ ਕਰਨਗੇ। ਫਿਰ ਮੈਂ ਉਹਨਾਂ ਨੂੰ ਦਿੱਤੀ ਐਪਲੀਕੇਸ਼ਨ, ਉਹਨਾਂ ਨੇ ਮੈਨੂੰ ਸਾਈਬਰ ਕ੍ਰਾਈਮ ਵਾਲਿਆਂ ਨੇ ਇੱਕ ਵਾਰੀ ਸੱਦਿਆ, ਉਹ 'ਚ ਵੀ ਮੈਨੂੰ ਉਹਨਾਂ ਨੇ ਪੁੱਛਿਆ ਕਿ ਤੁਹਾਡੇ IFSC code ਆ ਜਿਹੜੇ ਦੋ ਤਿੰਨ ਬੈਂਕਾਂ ਦੇ ਗਲਤ ਆ, ਉਹ ਮੈਂ ਦਰੁਸਤ ਕਰਾ ਦਿੱਤੇ ਗਏ। ਉਦੋਂ ਬਾਅਦ ਮੈਨੂੰ ਕੋਈ ਉਹਨਾਂ ਦੀ ਇਨਫੋਰਮੇਸ਼ਨ ਨਹੀਂ ਆਈ। ਮੈਨੂੰ ਹੁਣ 2 ਦਿਨ ਪਹਿਲਾਂ ਹੀ ਮਤਲਬ ਮੀਡੀਆ ਤੋਂ ਪਤਾ ਲੱਗਾ ਕਿ
ਕਿ ਜਿਹੜੀਆਂ ਤੁਸੀਂ ਐਂਟਰੀਆਂ ਕਰਵਾਉਂਦੇ ਸੀ ਉਹਨਾਂ ਦੇ ਕਹਿਣ ਤੇ, ਉਹ ਕਿਸੇ ਬੈਂਕਾਂ 'ਚ ਕਰਾਉਂਦੇ ਸੀ ਜਾਂ ਪਰਸਨਲ ਨੰਬਰ ਤੇ ਕਰਾਉਂਦੇ ਸੀ?
ਨਹੀਂ, ਬੈਂਕਾਂ ਤੋਂ ਕਰਾਉਂਦਾ ਸੀ ਜੀ, ਬੈਂਕਾਂ ਤੋਂ RTS ਹੋਈ ਹੈ ਸਾਰੀ।
ਯਾਨੀ ਕਿ ਉਹਨੇ ਪਰਸਨਲੀ ਨੰਬਰ ਤੇ ਨਹੀਂ ਸੀ?
ਨਹੀਂ, ਨੰਬਰ ਨਾਲ ਕੋਈ ਲਿੰਕ ਨਹੀਂ ਸੀਗਾ।
ਤੇ ਹੁਣ ਤੱਕ ਤੁਸੀਂ ਕਿੰਨੇ ਜਿਹੜੀ ਅਮਾਉਂਟ ਆ ਆਪਦੇ ਮਿਹਨਤ ਦੀ ਕਮਾਈ ਕੱਢ ਕੇ ਉਹਨਾਂ ਦੇ ਹਵਾਲੇ ਕਰ ਚੁੱਕੇ ਹੋ?
ਮੋਰ ਦੈਨ 43 ਲੱਖ ਰੁਪੀਸ।
ਕਿੰਨੀ ਵਾਰ ਚ ਦਿੱਤੀ ਗਈ ਪੇਮੈਂਟ?
ਇਹ ਤਕਰੀਬਨ 14-15 ਮੇਰੀ ਇਹ ਐਂਟਰੀਆਂ ਘੁੰਮੀਆਂ।
ਕਿੰਨੇ ਟਾਈਮ ਦੇ ਵਿੱਚ ਉਹਨਾਂ ਨੇ ਤੁਹਾਨੂੰ ਇਹ ਚੀਜ਼ਾਂ?
ਇਹ ਮੇਰੀਆਂ ਅਗਸਤ ਤੋਂ ਲੈ ਕੇ ਦਸੰਬਰ ਦੇ ਵਿੱਚ ਵਿੱਚ ਹੈ ਜੀ, ਅਗਸਤ 24 ਤੋਂ ਲੈ ਕੇ ਦਸੰਬਰ 24 ਤੱਕ। ਵਿੱਚੋਂ ਡੇਢ ਦੋ ਮਹੀਨੇ ਗੈਪ ਰਿਹਾ ਜਦੋਂ ਮੈਂ UK ਰਿਹਾ।
ਅਸੀਂ ਇੱਕ ਚੀਜ਼ ਹੋਰ ਜਾਣਨਾ ਚਾਹਾਂਗੇ ਕਿ ਜਦੋਂ ਤੁਸੀਂ ਇੱਥੋਂ ਵਿਦੇਸ਼ ਗਏ ਹੋ, ਉਦੋਂ ਬਾਅਦ 'ਚ ਤੁਹਾਨੂੰ ਕਾਲਾਂ ਆਈਆਂ, ਕੀ ਤੁਸੀਂ ਉਹ ਉੱਥੇ ਵਿਦੇਸ਼ ਜਾ ਕੇ ਕਿਸੇ ਨਾਲ ਸੰਪਰਕ ਕੀਤਾ ਇਸ ਚੀਜ਼ ਬਾਰੇ?
ਨਹੀਂ, ਮੈਂ ਕਿਸੇ ਆਪਦੇ ਫੈਮਿਲੀ ਮੈਂਬਰ ਨਾਲ ਵੀ ਹੀ ਗੱਲ ਨਹੀਂ ਕਰ ਪਾਇਆ। ਮੈਨੂੰ ਇਹ ਸੀਗਾ ਕਿ ਉਹ ਇਹ ਨਾ ਹੋਵੇ ਕਿ ਮੈਂ ਉਹਨਾਂ ਨਾਲ ਗੱਲ ਕਰਾਂ ਤੇ ਮੈਂ ਤਾਂ ਘਬਰਾਇਆ ਹੈਗਾ ਹੀ ਆ, ਉਹ ਘਬਰਾ ਕੇ ਕੋਈ ਗਲਤ ਸਟੈਪ ਨਾ ਚੱਕ ਲੈਣ ਬੱਚੇ।
ਜਾਂ ਮੇਰੀ ਵਾਈਫ।
ਤੇ ਤੁਹਾਨੂੰ ਉੱਥੋਂ ਇੰਡੀਆ 'ਚ ਆਉਣ ਲੱਗੇ ਤੁਹਾਨੂੰ ਇਹ ਨਹੀਂ ਹੋਇਆ ਵੀ ਮੇਰੇ ਨਾਲ ਤਾਂ ਪਹਿਲਾਂ ਵੀ ਠੱਗੀ ਹੋ ਚੁੱਕੀ ਆ, ਇਹ ਹੋਰ ਮੰਗੀ ਜਾਂਦੇ ਆ?
ਨਹੀਂ, ਉਦੋਂ ਤੱਕ ਮੈਨੂੰ ਠੱਗੀ ਦਾ ਅਹਿਸਾਸ ਹੀ ਨਹੀਂ ਹੋਇਆ। ਮੈਨੂੰ ਤਾਂ ਜੋ ਲਾਸਟ ਐਂਟਰੀ ਜਦੋਂ ਹੈ
ਹਿਪਨੋਟਾਈਜ਼ਮੈਂਟ ਹੀ ਹੋ ਗਏ। ਹਿਪਨੋਟਾਈਜ਼ਮੈਂਟ ਹੋ ਗਈ।
ਮਤਲਬ ਹਿਪਨੋਟਾਈਜ਼ ਕੀ ਡਰਾਈ ਉਹਨਾਂ ਨੇ ਇੰਨਾ ਲਿਆ ਕਿ ਮੈਂ ਡਰਿਆ ਹੀ ਸਭ ਕੁਝ ਕਰ ਗਿਆ। ਜਦੋਂ ਮੈਨੂੰ ਕਿਹਾ ਗਿਆ ਤੇਰੇ ਬੱਚਿਆਂ ਨੂੰ ਵੀ ਅਰੈਸਟ ਕਰ ਲਾਂਗੇ, ਤੇਰੀ ਵਾਈਫ ਨੂੰ ਵੀ ਕਰ ਲਾਂਗੇ, ਤੈਨੂੰ ਵੀ ਕਰ ਲਾਂਗੇ, ਤੇਰੀ ਪ੍ਰਾਪਰਟੀ ਵੀ ਸੀਜ਼ ਹੋ ਜਾਊਗੀ, ਤੇਰੇ ਅਕਾਊਂਟ ਵੀ ਸੀਜ਼ ਹੋ ਗਏ, ਮੈਂ ਡਰ ਗਿਆ।
ਤੇ ਜਿਸ ਹਿਸਾਬ ਨਾਲ ਉਹਨਾਂ ਨੇ ਤੁਹਾਨੂੰ ਡਰਾ ਕੇ ਇੱਕ ਹਿਸਾਬ ਦਾ ਹਾਊਸ ਅਰੈਸਟ ਜਾਂ ਮਾਈਂਡ ਹੀ ਅਰੈਸਟ ਕਰ ਲਿਆ ਤੁਹਾਡਾ।
ਮੇਰੇ ਮਾਈਂਡ ਹੀ ਅਰੈਸਟ ਹੋ ਗਿਆ ਜੀ, ਹਾਊਸ ਅਰੈਸਟ ਨਹੀਂ ਉਹਨਾਂ ਨੇ ਕੀਤਾਗਾ।
ਹੂੰ ਹੂੰ।
ਉਹ ਇੱਦਾਂ ਦੇ ਉਹਨਾਂ ਨੇ ਇਹ ਜ਼ਰੂਰ ਮੈਨੂੰ ਕਿਹਾ ਕਿ ਤੁਹਾਡੇ ਵਾਰੰਟ ਇਸ਼ੂ ਹੋ ਚੁੱਕੇ ਆ, ਅਸੀਂ ਉਹਦੀ ਬੇਲ ਕਰਾਉਣ ਲੱਗੇ ਆ, ਇਸ ਕਰਕੇ ਤੁਸੀਂ ਲੱਖ ਰੁਪਈਆ ਹੋਰ ਭੇਜੋ ਤਾਂ ਕਿ ਅਸੀਂ ਤੁਹਾਡੀ ਬੇਲ ਕਰਾਈਏ। ਉਸ ਤੋਂ ਪਹਿਲਾਂ ਮੈਨੂੰ ਉਹਨਾਂ ਨੇ RBI ਦੇ ਦੋ ਨੋਟਰੀ ਤੋਂ ਅਟੈਸਟਡ RBI legalisation ਦੇ ਦੋ ਸਰਟੀਫਿਕੇਟ ਵੀ ਭੇਜੇ ਆ। ਉਹ ਭੇਜਣ ਨਾਲ ਮੈਨੂੰ ਹੋਰ ਤਸੱਲੀ ਹੋ ਗਈ ਕਿ ਸ਼ਾਇਦ ਇਹ ਕੰਮ ਸਹੀ ਆ।
ਹੁਣ ਤੁਸੀਂ ਮੋਗਾ ਸਾਈਬਰ ਕ੍ਰਾਈਮ ਨਾਲ ਸੰਪਰਕ ਕੀਤਾ, ਉਹਨਾਂ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ ਤੇ ਤੁਹਾਡੀ ਕੀ ਮੰਗ ਹੈ?
ਮੇਰੀ ਤਾਂ ਮੰਗ ਇਹ ਆ ਕਿ ਮੇਰੇ ਪੈਸੇ ਮਿਹਨਤ ਦੇ, ਸਾਰੀ ਉਮਰ ਦੀ ਮੇਰੀ ਕਮਾਈ ਆ, ਮੈਂ 72 ਇਅਰਸ ਓਲਡ ਬੰਦਾ, ਸਾਰੇ ਪੈਸੇ ਮੇਰੇ ਉਹ ਸਾਰੇ ਹੀ ਲੈ ਗਏ। ਇਸ ਵੇਲੇ ਤਾਂ ਦੇਖਿਆ ਜਾਵੇ ਤਾਂ ਜਿੰਨੀ ਕੁ ਮੇਰੀ ਥੋੜ੍ਹੀ ਬਹੁਤੀ ਪੈਨਸ਼ਨ ਆ, ਮੇਰਾ ਗੁਜ਼ਾਰਾ ਉਹਦੇ ਤੇ ਹੀ ਆ। ਜਿਹੜੀ ਮੇਰੀ ਸੇਵਿੰਗ ਸੀ ਉਹ ਤਾਂ ਸਾਰੀ ਲੈ ਗਏ ਲੁੱਟ ਕੇ ਉਹ। ਮੇਰੀ ਤਾਂ ਇਹੀ ਮੰਗ ਆ ਕਿ ਜਿੰਨੀ ਜਲਦੀ ਹੋ ਸਕੇ ਮੇਰੇ ਪੈਸੇ ਮੈਨੂੰ ਛੇਤੀ ਤੋਂ ਛੇਤੀ ਵਾਪਸ ਦਵਾਏ ਜਾਣ ਤਾਂ ਕਿ ਮੈਂ ਆਪਦੀ ਆਰਾਮ ਨਾਲ ਜ਼ਿੰਦਗੀ, ਰਹਿੰਦੀ ਜ਼ਿੰਦਗੀ ਬਤੀਤ ਕਰ ਪਾਵਾਂ।
ਤੁਸੀਂ ਬੈਂਕ ਦੇ EMPLOYEE ਹੋ, ਕਿੰਨਾ ਚਿਰ ਤੁਸੀਂ ਜੌਬ ਕੀਤੀ ਬੈਂਕ 'ਚ?
ਬੈਂਕ 'ਚ ਮੈਂ ਤਕਰੀਬਨ 21 ਸਾਲ ਜੌਬ ਕੀਤੀ ਹੈ ਜੀ।
ਤੇ ਤੁਸੀਂ ਬੈਂਕ ਦੇ EMPLOYEE ਹੋਣ ਦੇ ਨਾਤੇ ਤੁਹਾਨੂੰ ਲੱਗਦਾ ਨਹੀਂ ਵੀ ਇਹ ਤੁਹਾਡਾ ਇਹ ਸਿਸਟਮ ਹੋ ਕਿਵੇਂ ਗਿਆ?
ਨਹੀਂ, ਉਦੋਂ ਦਿਮਾਗ ਨੇ ਕੰਮ ਹੀ ਨਹੀਂ ਕੀਤਾ। ਮੈਂ ਪਜਲ ਹੀ ਇੰਨਾ ਹੋ ਗਿਆ ਜਾਂ ਉਹਨਾਂ ਨੇ ਮੈਨੂੰ ਡਰਾ ਧਮਕਾ ਕੇ ਇੰਨਾ ਲਿਆ ਕਿ ਮੈਂ ਉਹਨਾਂ ਦੀਆਂ ਗੱਲਾਂ ਬਾਤਾਂ 'ਚ ਆ ਗਿਆ। ਗੱਲਾਂ ਬਾਤਾਂ ਆ ਕੇ ਮੈਨੂੰ ਉਹਨਾਂ ਨੇ ਲੁੱਟ ਲਿਆ।
ਤੁਹਾਡੇ ਨਾਲ ਠੱਗੀ ਹੋ ਚੁੱਕੀ ਹੈ, ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਜਰੀਏ ਵੀ ਜੇ ਇਦਾਂ ਦੀ ਕੋਈ ਤੁਹਾਡੇ ਨਾਲ ਹੁੰਦੀ ਹੈ?
ਹਾਂ, ਮੈਂ ਹੱਥ ਬੰਨ੍ਹ ਹਰੇਕ ਆਪਦੇ ਭੈਣ ਭਰਾ ਨੂੰ ਇਹੀ ਬੇਨਤੀ ਕਰੂੰਗਾ ਕਿ ਤੁਹਾਨੂੰ ਕੋਈ ਵੀ ਅਨਨੋਨ ਨੰਬਰ ਤੋਂ ਕੋਈ ਕਾਲ ਆਉਂਦੀ ਹੈ, ਕਿਸੇ ਪੁਲਿਸ ਅਫਸਰ ਬਣ ਕੇ ਕਰਦੇ ਆ, ਜਿਵੇਂ ਮੈਨੂੰ ਵੀ ਇਹਨਾਂ ਨੇ ਪੁਲਿਸ ਅਫਸਰ ਬਣ ਕੇ ਕਾਲ ਕੀਤੀ ਆ, ਜਾਂ ਕੋਈ ਹੋਰ ਕਹਿੰਦਾ ਮੈਂ ਕੋਈ ਪੋਲੀਟੀਕਲ ਬੰਦਾ ਜਾਂ ਆਏ ਆ, ਤੁਹਾਨੂੰ ਇੰਨੇ ਪੈਸੇ ਤੁਸੀਂ ਭੇਜੋ, ਨਹੀਂ ਤਾਂ ਤੁਹਾਡਾ ਆਹ ਅਰੈਸਟ ਕਰ ਲਿਆ, ਤੁਹਾਡਾ ਮੁੰਡਾ ਅਰੈਸਟ ਕਰ ਲਿਆ ਅੰਦਰ, ਤੁਹਾਡਾ ਫਲਾਨਾ ਰਿਸ਼ਤੇਦਾਰ ਅਰੈਸਟ ਆਈ ਤਾਂ ਛੱਡਾਂਗੇ ਜੇ ਤੁਸੀਂ। ਕਿਰਪਾ ਕਰਕੇ ਕਿਸੇ ਨੂੰ ਵੀ ਇੱਦਾਂ ਦਾ 1 ਰੁਪਈਆ ਵੀ ਨਾ ਭੇਜੋ। ਸਕਾਂ ਦੀ ਇਹਦੀ ਜਿਹੜੀ ਰਿਪੋਰਟ ਆ ਆਪਦੇ ਨੇੜੇ ਦੇ ਥਾਣੇ 'ਚ ਜਾ ਕੇ।
ਸਰ, ਦਿਓ ਜਾਣਕਾਰੀ, ਇੱਕ ਰਿਟਾਇਰ ਬੈਂਕ ਮੁਲਾਜ਼ਮ ਹੈ ਜਿਹਦੇ ਨਾਲ ਠੱਗੀ ਹੋਈ ਹੈ 42 ਲੱਖ ਰੁਪਏ ਦੀ, ਕੀ ਮਾਮਲਾ ਕੀ ਸਰ ਸਾਰਾ?
ਹਾਂਜੀ, ਮੋਗਾ ਪੁਲਿਸ ਦੇ ਸਾਈਬਰ ਸੈੱਲ 'ਚ ਇੱਕ ਕੰਪਲੇਂਟ ਰਿਸੀਵ ਹੋਈ ਸੀ, ਜਿਸ ਵਿੱਚ ਕੰਪਲੇਨੈਂਟ ਨੇ ਕਿਹਾ ਵੀ ਉਸ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ ਸੀ, ਜਿਨ੍ਹਾਂ ਨੇ ਉਹਨੂੰ ਦੱਸਿਆ ਵੀ ਅਸੀਂ ਕਸਟਮ ਵਿਭਾਗ ਤੋਂ ਬੋਲ ਰਹੇ ਹਾਂ ਤੇ ਉਸ ਦਾ ਕੋਈ ਸਸਪੀਸ਼ੀਅਸ ਪੈਕੇਜ ਉਹਨਾਂ ਨੇ ਇੰਟਰਸੈਪਟ ਕੀਤਾ। ਇਸ ਦਾ ਇਵਜ਼ ਲੈ ਕੇ ਉਹਨਾਂ ਨੇ ਇਸ ਵਿਕਟਮ ਤੋਂ ਵੱਖ-ਵੱਖ ਖਾਤਿਆਂ ਵਿੱਚ ਉਸ ਦੀ ਜਮ੍ਹਾਂ ਪੂੰਜੀ ਜੋ ਸੀਗੀ ਉਹ ਪਵਾ ਲਈ, ਜਿਸ ਦੀ ਕੁੱਲ ਕੀਮਤ 42 ਲੱਖ ਦੇ ਕਰੀਬ ਹੈਗੀ ਹੈ।
ਇਸ ਨੂੰ ਜਦੋਂ ਰਿਅਲਾਈਜ਼ ਹੋਇਆ ਵੀ ਇਹਦੇ ਨਾਲ ਇਹ ਠੱਗੀ ਵੱਜੀ ਹੈ, ਫਿਰ ਇਸ ਨੇ ਪਹਿਲਾਂ ਸਾਈਬਰ ਹੈਲਪਲਾਈਨ ਤੇ ਕੰਪਲੇਂਟ ਕੀਤੀ 1930, ਜੋ cyber helpline pan India number ਹੈ, ਤੇ ਉਸ ਤੋਂ ਬਾਅਦ ਉਸਨੇ ਇੱਥੇ ਮੋਗਾ ਪੁਲਿਸ ਵਿੱਚ ਵੀ ਸ਼ਿਕਾਇਤ ਦਿੱਤੀ ਸੀ, ਜਿਸ ਦੀ ਅੱਗੇ ਪੜਤਾਲ ਕਰਕੇ ਬੀਤੇ ਦਿਨੀ ਸਾਡੇ ਸਾਈਬਰ ਪੁਲਿਸ ਸਟੇਸ਼ਨ 'ਚ ਇੱਕ ਮੁਕੱਦਮਾ ਦਰਜ ਕੀਤਾ ਗਿਆ ਹੈ ਤੇ ਇਹ ਜੋ ਫਾਈਨੈਂਸ਼ੀਅਲ ਟ੍ਰੇਲ ਹੈ, ਇਹਦੀ ਅੱਗੇ ਤਫਤੀਸ਼ ਚੱਲ ਰਹੀ ਹੈ ਵੀ ਇਹ ਪੈਸੇ ਕਿਹੜੇ-ਕਿਹੜੇ ਖਾਤਿਆਂ 'ਚ ਗਏ ਨੇ।
ਸਰ, 17 ਬੈਂਕ ਖਾਤਿਆਂ ਦੇ ਵਿੱਚ ਪੈਸੇ ਗਏ, ਕੋਈ ਬੈਂਕ ਅਕਾਊਂਟ ਫਰੀਜ਼ ਹੋਇਆ ਜਾਂ ਪਤਾ ਲੱਗਾ ਕਿਹਨਾਂ ਦੇ ਬੈਂਕ ਅਕਾਊਂਟ ਸੀ? ਕੀ ਕਾਰਵਾਈ ਅੱਗੇ ਕੀਤੀ ਹੈ?
ਹਲੇ ਬਹੁਤ ਪ੍ਰੀਲਿਮਿਨਰੀ ਸਟੇਜ ਤੇ ਹੈਗਾ ਜੀ। ਜੋ ਇਹ ਠੱਗੀ ਵੱਜਦੀ ਹੈ, ਜਨਰਲੀ ਜਿਸ ਦਿਨ ਪੈਸੇ ਟ੍ਰਾਂਸਫਰ ਹੁੰਦੇ, ਉਹ ਅੱਗੇ ਦੀ ਅੱਗੇ ਹੋਰ ਸਬ ਖਾਤਿਆਂ 'ਚ ਟ੍ਰਾਂਸਫਰ ਹੋ ਜਾਂਦੇ ਤੇ ਉਸ ਦੀ ਸਾਰੇ ਦੀ ਟ੍ਰੇਲ ਦੀ ਤਫਤੀਸ਼ ਚੱਲ ਰਹੀ ਹੈ ਤੇ ਇਹ ਕੋਈ ਗੱਲ ਨਹੀਂ, ਇਹਨੂੰ ਟਰੈਕ ਕਰ ਲਿੱਤਾ ਜਾਊਗਾ।
ਸਰ, 7 ਮਹੀਨੇ ਹੋ ਗਏ ਸਰ ਉਹਨੇ ਸ਼ਿਕਾਇਤ ਕੀਤੀ ਨੂੰ, ਲੇਕਿਨ 7 ਮਹੀਨੇ ਬਾਅਦ ਪਰਚਾ ਦਰਜ ਹੋਇਆ, ਪਰ ਹਜੇ ਵੀ ਜਿਹੜੀ ਹੈ ਜਾਂਚ 'ਚ ਇਹ ਨਹੀਂ ਪਤਾ ਲੱਗਾ ਕਿ ਅਕਾਊਂਟ ਕਿਹਦੇ ਸੀ ਜਾਂ ਕਿਹਦੇ ਨਹੀਂ।
ਦੇਖੋ ਜੀ, ਜਿਹੜਾ ਡਿਲੇ ਉਹ ਬਿਲਕੁਲ ਇੱਦਾਂ ਜਸਟ ਉਹਦਾ ਡਿਲੇ ਦਾ ਕਾਰਨ ਇਹੀ ਹੈ ਵੀ ਮਲਟੀਪਲ ਬੈਂਕਸ ਇਨਵੋਲਵਡ ਸੀਗੇ, ਸੋ ਜੋ ਇਨਫੋਰਮੇਸ਼ਨ ਗੈਦਰ ਕਰਨੀ ਹੁੰਦੀ ਹੈ, ਆਊਟ ਆਫ ਸਟੇਟ ਬ੍ਰਾਂਚਿਸ ਹੁੰਦੀਆਂ ਨੇ। ਇਹ ਬੜਾ ਸੋਫਿਸਟੀਕੇਟਡ ਕਿਸਮ ਦਾ ਜੋ ਗੈਂਗ ਆਪਰੇਟ ਕਰਦੇ ਨੇ। ਜਿੱਦਾਂ ਮੈਂ ਕਿਹਾ ਵੀ ਅੱਜ ਖਾਤੇ 'ਚ ਪੈਸੇ ਤੁਸੀਂ ਪਾਓਗੇ ਤਾਂ ਉਸੇ ਵੇਲੇ ਹੀ ਮਲਟੀਪਲ ਅਕਾਊਂਟਸ ਵਿੱਚ ਅੱਗੇ ਦੀ ਅੱਗੇ ਚਲੇ ਜਾਂਦੇ। ਇਸ ਲਈ ਇਹਨੂੰ ਟਰੈਕ ਕਰਨ 'ਚ ਸਮਾਂ ਲੱਗਦਾ ਤੇ ਇਹ ਸਾਰਾ ਕੁਝ ਇਨਵੈਸਟੀਗੇਸ਼ਨ ਤੋਂ ਬਾਅਦ ਪੈਸੇ ਰਿਕਵਰ ਵੀ ਕਰਾ ਦਿੱਤੇ ਜਾਣਗੇ।
ਕੋਈ ਟਰੈਕ ਹੋਇਆ ਸਰ ਅਕਾਊਂਟ ਵੀ ਕਿਹਦਾ ਜਾਂ?
ਹਲੇ ਕੱਲ੍ਹ ਹੀ ਮੁਕੱਦਮਾ ਦਰਜ ਹੋਇਆ ਜੀ ਤੇ ਇਸ ਦੇ ਉੱਤੇ ਫਰਦਰ ਇਨਵੈਸਟੀਗੇਸ਼ਨ ਜਾਰੀ।
ਸਰ, ਟੋਟਲ ਕਿੰਨੇ ਲੋਕਾਂ ਦੇ ਉੱਤੇ ਮੁਕੱਦਮਾ ਦਰਜ ਹੋਇਆ ਔਰ ਕਿੱਥੋਂ ਦੇ ਰਹਿਣ ਵਾਲੇ ਬੰਦੇ ਨੇ?
ਹਲੇ ਅਨਨੋਨ ਵਿਅਕਤੀਆਂ ਤੇ ਪਰਚਾ ਦਰਜ ਹੈਗਾ ਜੀ ਤੇ ਇਹ ਸਾਰਾ ਇਨਵੈਸਟੀਗੇਸ਼ਨ ਤੋਂ ਬਾਅਦ ਆਇਡੈਂਟੀਫਾਈ ਕੀਤੇ ਜਾਣਗੇ ਵੀ ਐਕਚੁਅਲ ਕਿਹਨੇ ਇਸ ਵਿਅਕਤੀ ਨਾਲ ਠੱਗੀ ਮਾਰੀ ਹੈਗੀ ਹੈ।
ਸਰ, ਅਪੀਲ ਕੀ ਹੈ ਲੋਕਾਂ ਨੂੰ, ਕਿਉਂਕਿ ਅਕਸਰ ਜਿਹੜੇ ਸਾਈਬਰ ਠੱਗ ਨੇ ਭੋਲੇ ਭੋਲੇ ਲੋਕਾਂ ਨੂੰ ਇਸ ਤਰ੍ਹਾਂ ਫੋਨ ਕਾਲ ਕਰਕੇ ਆਪਦੇ ਜਾਲ 'ਚ ਫਸਾ ਲੈਂਦੇ ਨੇ?
ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹੀ ਅਪੀਲ ਹੈ, ਜੇ ਤੁਹਾਨੂੰ ਕਿਸੇ ਵੀ ਅਨਨੋਨ ਨੰਬਰ ਤੋਂ ਇਹੋ ਜਿਹੀ ਕਾਲ ਆਉਂਦੀ ਹੈ ਤੇ ਉਸ ਨੂੰ 1930 1930 ਨੈਸ਼ਨਲ ਸਾਈਬਰ ਹੈਲਪਲਾਈਨ ਦਾ ਨੰਬਰ ਹੈ, ਉਸ 'ਤੇ ਉਸ ਨੰਬਰ ਨੂੰ ਰਿਪੋਰਟ ਕੀਤਾ ਜਾਵੇ, ਪਹਿਲੀ ਗੱਲ। ਦੂਸਰੀ ਗੱਲ, ਕਿਸੇ ਵੀ ਵਿਅਕਤੀ ਨਾਲ ਤੁਸੀਂ ਆਪਣੇ ਬੈਂਕ ਦਾ OTP, ਆਪਣੇ WhatsApp ਦਾ OTP ਜਾਂ ਕਿਸੇ ਵੀ ਹੋਰ ਕਿਸਮ ਦਾ OTP unknown ਜੇ ਤੁਹਾਨੂੰ ਕਾਲ ਕੋਈ ਆਉਂਦੀ ਹੈ, ਉਸ ਦੇ ਉੱਤੇ ਸ਼ੇਅਰ ਨਾ ਕੀਤਾ ਜਾਵੇ। ਇਹ ਐਡਵਾਈਜ਼ਰੀ ਤੁਹਾਨੂੰ ਤੁਹਾਡੇ ਬੈਂਕ ਵਾਲੇ ਵੀ ਦਿੰਦੇ ਆ। ਟਾਈਮ ਟੂ ਟਾਈਮ ਤੁਹਾਨੂੰ ਤੁਹਾਡੇ ਹਰੇਕ ਸਟੇਟਮੈਂਟ 'ਚ ਵੀ, ਹਰੇਕ ਮੈਸੇਜ ਵਿੱਚ ਇਹੀ ਦੱਸਿਆ ਜਾਂਦਾ ਵੀ ਆਪਣੇ OTP ਕਿਸੇ ਵੀ ਅਨਨੋਨ ਵਿਅਕਤੀ ਨਾਲ ਨਾ ਸ਼ੇਅਰ ਕੀਤੇ ਜਾਣ।